ਸਾਹਿਬ ਜੀ ਮਹਾਰਾਜ, ਆਪ ਜੀ ਦੀ ਬੜੀ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਮਾਲੇ ਭੇਟਾ ਕੀਤੇ ਹਨ।
ਸਾਹਿਬ ਭਾਈ ਗਗਨਦੀਪ ਸਿੰਘ ਧਾਲੀਵਾਲ ਚੇਅਰਮੈਨ।
ਹੁਣ ਬੇਨਤੀ ਕਰੂੰਗਾ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੂੰ ਉਹ ਮੰਚ ਤੇ ਆ ਕੇ ਇਸ ਸਾਡੇ ਵੀਰ ਨੂੰ ਵਧਾਈ ਦੇਣ ਔਰ
ਅੱਜ ਬਹੁਤ ਹੀ ਭਾਗਾਂ ਭਰਿਆ ਦਿਨ, ਜਦੋਂ ਪਰਮਾਤਮਾ ਦੀ ਕਿਰਪਾ ਹੋਈ ਹੈ, ਮੇਰੇ ਛੋਟੇ ਭਰਾ ਗਗਨਦੀਪ ਧਾਲੀਵਾਲ, ਜੋ ਇੱਕ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਅਹੁਦੇ ਵਜੋਂ ਬਿਰਾਜਮਾਨ ਹੋਣਗੇ।
ਦੇਖੋ ਸਾਹਮਣੇ ਐਮਐਲਏ ਸਾਹਿਬ, ਐਮਐਲਏ ਸਾਹਿਬ।
ਅੱਜ ਇੱਕ ਬਹੁਤ ਹੀ ਖੁਸ਼ੀ ਦਾ ਸਮਾਗਮ ਹੈ, ਜਦੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਜੋਂ ਸਰਦਾਰ ਗੁਰਦੀਪ ਸਿੰਘ ਗਗਨਦੀਪ ਸਿੰਘ ਧਾਲੀਵਾਲ, ਜੋ ਮੇਰਾ ਛੋਟਾ ਭਰਾ ਹੈ, ਉਸਨੇ ਕੁਰਸੀ ਸੰਭਾਲੀ ਹੈ। ਮੈਂ ਉਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਆਸ ਕਰਦੀ ਹਾਂ ਕਿ ਬਾਬਾ ਸ਼ੇਰ ਫਰੀਦ ਦੀ ਧਰਤੀ ਤੇ ਰਹਿ ਕੇ ਉਹ ਲੋਕਾਂ ਦੀ ਸੇਵਾ ਕਰਨਗੇ ਤੇ ਲੋਕਾਂ ਲਈ ਕੰਮ ਕਰਨਗੇ। ਸੋ ਮੈਂ ਸਮੂਹ ਹਲਕੇ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਉਹਨਾਂ ਨੂੰ ਇਸ ਕੁਰਸੀ ਤੇ ਬਿਠਾ ਕੇ ਇਹ ਮਾਣ ਬਖਸ਼ਿਆ।
ਅੱਜ ਬੜਾ ਸੁਭਾਗਾ ਦਿਨ ਹੈ। ਗਗਨਦੀਪ ਸਿੰਘ ਧਾਲੀਵਾਲ ਨੂੰ ਪਾਰਟੀ ਨੇ ਫਰੀਦਕੋਟ ਦਾ ਚੇਅਰਮੈਨ ਇੰਪਰੂਵਮੈਂਟ ਟਰਸਟ ਦਾ ਲਾਇਆ। ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਔਰ ਇਲਾਕੇ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨੂੰ ਚੇਅਰਮੈਨੀ ਦਾ ਮੌਕਾ ਦਿੱਤਾ ਔਰ ਅਸੀਂ ਰਲ ਕੇ ਇਸੇ ਤਰ੍ਹਾਂ ਕੰਮ ਕਰਾਂਗੇ। ਸੋ ਨੌਜਵਾਨਾਂ ਦੇ ਵਿੱਚ, ਕਿਉਂਕਿ ਕੱਲੀ ਆਮ ਆਦਮੀ ਪਾਰਟੀ ਜਿਹੜੀ ਆਮ ਸਧਾਰਨ ਪਿੰਡਾਂ ਚੋਂ, ਘਰਾਂ ਚੋਂ ਉੱਠੇ ਜਿਹੜੇ ਆ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੀ ਹੈ, ਸੋ ਇਸੇ ਤਰ੍ਹਾਂ ਪਾਰਟੀ ਕੰਮ ਕਰਦੀ ਰਹੂਗੀ ਔਰ ਇਹਦੇ ਨਾਲ ਜਿਹੜਾ ਨਵੀਂ ਪੰਜਾਬ ਦੇ ਅੰਦਰ ਇੱਕ ਲੀਡਰਸ਼ਿਪ ਆ ਜਿਹੜੀ ਉਹ ਪੈਦਾ ਹੋਊਗੀ।
ਕਿ ਸਾਡੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਮਿਹਨਤੀ, ਡੈਡੀਕੇਟਡ ਸਾਡੇ ਛੋਟੇ ਵੀਰ ਗਗਨਦੀਪ ਸਿੰਘ ਜੀ ਧਾਲੀਵਾਲ ਨੂੰ ਇੰਪਰੂਵਮੈਂਟ ਟਰਸਟ ਦਾ ਜੋ ਚੇਅਰਮੈਨ ਥਾਪਿਆ ਗਿਆ ਹੈ ਔਰ ਅਸੀਂ ਸਾਰੇ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਅੱਗੇ ਅੱਜ ਇਹਨਾਂ ਨੂੰ ਜੋ ਕੁਰਸੀ ਤੇ ਅੱਜ ਬੈਠੇ ਆ ਬਿਠਾ ਕੇ ਅਰਦਾਸ ਕਰਦੇ ਆ ਕਿ ਸਾਡੇ ਵੀਰ ਨੂੰ ਉਹਨਾਂ ਨੂੰ ਸਮਾਜ ਦੀ, ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ ਔਰ ਜਿਸ ਤਰੀਕੇ ਦੇ ਨਾਲ ਇਹਨੇ ਪਹਿਲਾਂ ਕੰਮ ਕੀਤਾ, ਚਾਹੇ ਉਹ ਕਿਸੇ ਵੀ ਹਲਕੇ 'ਚ ਆਊਟ ਆਫ ਸਟੇਟ ਕੰਮ ਕੀਤਾ, ਕਿਤੇ ਵੀ ਗਏ ਨੇ ਡਿਊਟੀ ਲੱਗੀ, ਚਾਹੇ ਉਹ ਐਮਪੀ ਲੱਗੀ, ਚਾਹੇ ਗੁਜਰਾਤ ਲੱਗੀ, ਇਹ ਲਗਾਤਾਰ ਤਨਦੇਹੀ ਨਾਲ ਇਹਨੇ ਕੰਮ ਕੀਤਾ।
ਗਗਨ ਧਾਲੀਵਾਲ ਜੀ ਹੋਰਾਂ ਨੂੰ ਨਗਰ ਸੁਧਾਰ ਟਰਸਟ ਫਰੀਦਕੋਟ ਦਾ ਚੇਅਰਮੈਨ ਨਿਯੁਕਤ ਕੀਤਾ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਗਗਨ ਹੋਰਾਂ ਨੂੰ ਪਰਿਵਾਰਕ ਤ- ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨਾਲ ਹੀ ਸਾਡੇ ਲੋਕਾਂ ਦੀ ਨਿਸਵਾਰਥ ਹੋ ਕੇ, ਅਣਥੱਕ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਵਧਾਈ ਵਧਾਈ ਤੁਹਾਨੂੰ, ਬਹੁਤ ਬਹੁਤ ਬਹੁਤ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਇੰਪਰੂਵਮੈਂਟ ਟਰਸਟ ਦੇ ਦੇ ਅ, ਨਵੇਂ ਚੇਅਰਮੈਨ ਨਿਯੁਕਤ ਕੀਤੇ ਗਏ ਹਨ ਗਗਨ ਸਿੰਘ ਧਾਲੀਵਾਲ, ਅਤੇ ਇਹਨਾਂ ਨੂੰ ਬਕਾਇਦਾ ਸਪੀਕਰ ਸਾਹਿਬ ਆ ਕੇ ਉਹਨਾਂ ਨੇ ਚੇਅਰ ਤੇ ਬਿਰਾਜਮਾਨ ਕੀਤਾ ਹੈ। ਕਾਫੀ ਲੋਕਾਂ ਨੇ ਇਹਨਾਂ ਤੋਂ ਉਮੀਦਾਂ ਵੀ ਲਾਈਆਂ ਹਨ। ਅਸੀਂ ਨਾਲ ਗੱਲ ਕਰਦੇ ਹਾਂ। ਅ, ਸਰ, ਸਤਿ ਸ਼੍ਰੀ ਅਕਾਲ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਚੇਅਰਮੈਨ ਦੇ, ਤੁਸੀਂ ਚੇਅਰਮੈਨ ਦੇ ਅਹੁਦੇ ਤੇ ਬੈਠੇ ਹੋ ਅੱਜ, ਤੇ ਲੋਕਾਂ ਨੇ ਬਹੁਤ ਸਾਰੀਆਂ ਤੁਹਾਡੇ ਤੋਂ ਆਸਾਂ ਉਮੀਦਾਂ ਲਗਾਈਆਂ ਗਈਆਂ ਹਨ। ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਵੀ ਆਏ ਹਨ। ਜੋ ਆਮ ਲੋਕਾਂ ਦੀ, ਪਬਲਿਕ ਦੀ ਜੋ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੈ ਕਿ ਉਹ ਸੁਣੀ ਜਾਊਗੀ, ਤੇ ਦੋ ਸਾਲਾਂ ਵਿੱਚ ਤੁਹਾਡਾ ਕੀ ਵਿਕਾਸ ਤੇ ਉਹਨਾਂ ਲੋਕਾਂ ਬਾਰੇ ਤੁਹਾਨੂੰ ਕੀ ਕਹਿਣਾ ਸਰ?
ਸਭ ਤੋਂ ਪਹਿਲਾਂ ਧੰਨਵਾਦ ਜੀ ਪਰਮ ਪਿਤਾ ਪਰਮਾਤਮਾ ਦਾ, ਫਿਰ ਧੰਨਵਾਦ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਧੰਨਵਾਦ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਤਗੜਾ ਹੋ ਕੇ ਫਰੀਦਕੋਟ ਦੇ ਲੋਕਾਂ ਦੀ ਜਿਹੜੀ ਹੈਗੀ ਹੈ ਸੇਵਾ ਕਰੂੰਗਾ ਔਰ ਬਾਬਾ ਫਰੀਦ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਮੈਨੂੰ ਹਿੰਮਤ ਬਖਸ਼ਣ, ਮੈਨੂੰ ਤਾਕਤ ਬਖਸ਼ਣ, ਤਾਂ ਜੋ ਮੈਂ ਫਰੀਦਕੋਟ ਦੇ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰਾ ਉਤਰਾਂ।
ਆਮ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੋ ਆਮ ਲੋਕ ਤੁਹਾਡੇ ਕੋਲ ਸਮੱਸਿਆ ਲੈ ਕੇ ਆ ਰਹੇ ਹਨ, ਕਿਉਂਕਿ ਦੋ ਸਾਲ ਦਾ ਕਾਰਜਕਾਲ ਰਹਿ ਗਿਆ, ਉਹਨਾਂ ਲਈ ਤੁਹਾਡਾ ਕੀ ਸੰਦੇਸ਼ ਹੈ?
ਮੈਂ ਤਾਂ ਇਹ ਕਹੂੰਗਾ ਵੀ ਮੇਰੇ ਸਿਰ ਨਾਲ ਸਿਰ ਜੋੜੋ, ਮੇਰੇ ਨਾਲ ਹੱਥ ਮਿਲਾਓ, ਮੈਨੂੰ ਤੁਹਾਡੇ ਸਾਥ ਦੀ ਲੋੜ ਆ ਕਿ ਆਪਾਂ ਰਲ ਮਿਲ ਕੇ ਬਾਬਾ ਫਰੀਦ ਦੀ ਨਗਰੀ ਦੀ ਸੇਵਾ ਕਰੀਏ। ਮੈਂ ਉਹਨਾਂ ਤੋਂ ਇਹੀ ਆਸ ਤੇ ਉਮੀਦ ਰੱਖਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਨੂੰ ਆਪਦਾ ਛੋਟਾ ਭਰਾ ਸਮਝ ਕੇ ਉਹ ਮੇਰੇ ਨਾਲ ਖੜਨਗੇ ਤੇ ਅਸੀਂ ਰਲ ਮਿਲ ਕੇ ਫਰੀਦਕੋਟ ਦੀ ਸੇਵਾ ਕਰਾਂਗੇ।
Thank you sir. ਇਹ ਸਨ ਸਾਡੇ ਨਾਲ ਗਗਨਦੀਪ ਧਾਲੀਵਾਲ। ਦੇਖੋ, ਬਕਾਇਦਾ ਕੈਬਨਿਟ ਮੰਤਰੀ ਬਲਜੀਤ ਸਿੰਘ ਡਾਕਟਰ ਜੀ ਆਏ ਸਨ ਅਤੇ ਨਾਲ ਹੀ ਸਪੀਕਰ ਵਿਧਾਨ ਸਭਾ ਸਪੀਕਰ ਸੰਧਵਾਂ ਸਿੰਘ ਜੀ ਵੀ ਆਏ ਸਨ ਅਤੇ ਉਹਨਾਂ ਨੇ ਬਕਾਇਦਾ ਇਹਨਾਂ ਨੂੰ ਚੇਅਰ ਤੇ ਬਿਠਾਇਆ ਗਿਆ ਹੈ ਅਤੇ ਲੋਕਾਂ ਨੇ ਬਹੁਤ ਇਹਨਾਂ ਤੇ ਆਸ ਉਮੀਦਾਂ ਲਗਾਈਆਂ ਗਈਆਂ ਹਨ। ਅੱਗੇ ਜੋ ਵੀ ਰਿਜ਼ਲਟ ਆਉਂਦੇ ਰਹਿਣਗੇ, ਅਸੀਂ ਆਪਣੇ ਚੈਨਲ ਤੇ ਦੱਸਾਂਗੇ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਚਰਨਜੀਤ।